ਕੌਡੀ, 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 ਕੌਡੀ।
ਵਾਲਾ ਅੰਬਾ ਆ ਗਿਆ। ਭੁਲੱਥ ਦੇ ਵਿੱਚ ਦੋ ਵੱਡੇ ਮੇਲੇ ਹੋਏ ਮੇਰੇ ਵੀਰੋ। ਵੈਸੇ ਤੇ ਅਵਤਾਰ ਸਿੰਘ ਬੱਲ ਬੜੇ ਸਾਲਾਂ ਤੋਂ ਮੇਲੇ ਕਰਾਉਂਦਾ ਆ ਰਿਹਾ ਹੈ, ਪਰ ਜਿਹੜੇ ਦੁਨੀਆ ਨੇ ਦੇਖੇ ਆ, ਜਿਹੜੇ ਮੋਹਨ ਵੀਰ ਨੇ ਕਰਾਏ ਆ, ਉਹ ਦੋਨਾਂ ਮੇਲਿਆਂ ਦਾ ਬੈਸਟ ਆ। ਆਹ ਟੱਕਰ ਵਾਇਰਲ ਹੋਣ ਵਾਲੀ ਆ ਮੇਰੇ ਵੀਰੋ। ਦੂਜਾ ਜੱਫਾ ਬਘੇਲੇ ਵਾਲੇ ਸੁੱਖ ਦਾ ਅੰਬੇ ਨੂੰ। ਮੁੰਡਾ ਸਿਰਾ, ਮੁੰਡਾ ਸਿਰਾ, ਮੁੰਡਾ ਸਿਰਾ ਕਰਾ ਗਿਆ ਓਏ ਮਿਲਟਨ ਵਾਲਿਓ, ਮੁੰਡਾ ਸਿਰਾ ਕਰਾ ਗਿਆ ਓਏ ਮਿਲਟਨ ਵਾਲਿਓ, ਮੁੰਡਾ ਸਿਰਾ ਕਰਾ ਗਿਆ, ਮੁੰਡਾ ਸਿਰਾ ਕਰਾ ਗਿਆ ਇਹ ਬਘੇਲੇ ਵਾਲਾ ਸੁੱਖ। ਜਿਹੜਾ ਵਿੱਚ ਦਾ ਵੱਡਾ ਯੋਗਦਾਨ ਸੁਲਤਾਨ। ਪੰਜਾਬ ਦੇ ਵਿੱਚ 9 ਸ਼ਮਸ਼ਪੁਰ ਪਿੰਡ ਹੈ, 2 ਹੁਸ਼ਿਆਰਪੁਰ 'ਚ ਹੈ, ਇੱਕ ਹੁਸ਼ਿਆਰਪੁਰ 'ਚ ਹੈ, ਇੱਕ ਨਵੇਂ ਸ਼ਹਿਰ 'ਚ ਹੈ, 2 ਫਤਿਹਗੜ੍ਹ 'ਚ ਹੈ, 2 ਲੁਧਿਆਣੇ 'ਚ ਹੈ ਤੇ 3 ਪਟਿਆਲੇ 'ਚ ਹੈ। ਤੇ ਤਿੰਨਾਂ ਚੋਂ ਪਟਿਆਲੇ ਕੋਲ ਕਹਿੰਦੇ ਭਾਦਸੋਂ ਦੇ ਕੋਲ ਇਹਦਾ ਪਿੰਡ ਹੈ ਸ਼ਮਸ਼ਪੁਰੀ ਸੁਲਤਾਨ ਦਾ। ਤੇ ਦੂਜੇ ਪਾਸੇ ਡੱਗੋ ਵਾਲੇ ਸ਼ਰਨੇ ਨੇ ਸੁਲਤਾਨ ਨੂੰ ਫੜ ਲਿਆ।
ਸ਼ੇਰ ਸਿੰਘ ਮੰਡ, ਗੈਵੀ ਮੰਡ, ਫਤਿਹ ਆਸਟ੍ਰੇਲੀਆ, ਕੁਲਵਿੰਦਰ ਰਣੀ ਵੀਰ ਤੇ ਨਾਲ ਭੁਪਿੰਦਰ ਭੂਪੀ ਨੇ ਤੇ ਮੱਖਣ ਮਾਲੀਆ ਜੀ, ਸਾਡੀਆਂ ਸਭ ਲਈ ਦੁਆਵਾਂ ਨੇ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਲੈ ਵੀ ਮੰਤਰੀ ਨੌਜਵਾਨਾਂ, ਵਸਦੇ ਰਹੋ, ਜਿਉਂਦੇ ਰਹੋ।
ਸਿਰਾ, ਆਹ ਸਿਰਾ ਹੋ ਗਿਆ ਮੇਰੇ ਵੀਰੋ ਡੱਗੋ ਵਾਲੇ ਦਾ। ਮਾਝੇ ਦੇ ਅੰਬੇ ਨੂੰ ਜੱਫਾ ਲੱਗਣ ਜਾ ਰਿਹਾ। ਇੱਕ ਵਾਰੀ ਸਮਾਂ ਮੈਨੂੰ ਲੱਗਦਾ ਵੀ ਬੀਤ ਗਿਆ ਅੰਬਿਆ, ਸਮਾਂ ਮੌਤ ਸਮੁੰਦਰ ਦੀਆਂ ਲਹਿਰਾਂ। ਇਹ ਲੜਕੀਆਂ ਦੀਆਂ ਜਿਹੜਾ ਟੀਮਾਂ ਵੀ ਆ ਗਈਆਂ, ਉਹਨਾਂ ਦਾ ਵੀ ਮੈਚ ਹੈ। ਅੰਬਾ, ਆਓ ਬਲਵਿੰਦਰ ਸਿੰਘ ਫਿੱਡੇ ਦਾ ਭੁਲੇਖਾ ਪਾਉਂਦਾ ਹੈ। ਕਹਿੰਦੇ ਭਿੰਦਰ ਨਵੇਂ ਪਿੰਡੀਏ ਦਾ ਭੁਲੇਖਾ ਜਿਹਾ ਪੈਂਦਾ। ਆਓ ਸਾਹਮਣੇ ਵੱਡਾ ਰੇਡਰ ਕਬੱਡੀ ਦਾ ਕਰਦੇ ਗੱਲ ਆ ਗਿਆ।
ਅਗਲੀਆਂ ਟੀਮਾਂ ਨੂੰ 2 ਮਿੰਟ ਹੈ, ਅਗਲੀਆਂ ਟੀਮਾਂ ਨੂੰ 2 ਮਿੰਟ ਹੈ। ਓਏ ਆ ਕੌਣ, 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 ਕੌਣ? ਇਹ ਤੁਹਾਡੀ ਬਾਹ ਬਣਦੀ ਆ।
ਇਹ ਬਘੇਲੇ ਵਾਲੇ ਦਾ ਸੁੱਖ ਹੈ ਮੇਰੇ ਵੀਰੋ, ਜਿਹਨੇ ਜੱਫਾ ਲਾਇਆ। ਬਈ ਵੱਡੇ ਮੱਲ ਨੂੰ ਜੱਫਾ ਲਾਇਆ ਮੁੰਡੇ ਦੇ ਲਈ ਤਾੜੀਆਂ ਇੱਕ ਵਾਰ ਜ਼ੋਰਦਾਰ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।